ਸਾਡਾ ਘਰ ਗਿਆ ਕੁੜੀਏ, ਸਮਾਨ ਹੀ ਕੱਢ ਲੈਂਦੇ। ਕਹਿੰਦੀ ਕੀ ਕੱਢਣਾ, ਵਰਖਾ ਬੜੀ, ਬਹੁਤ ਵਰਖਾ। ਬੜੀ ਮਿਹਨਤ ਕੀਤੀ ਮੁੰਡਿਆਂ ਨੇ, ਮਿਹਨਤ ਕਰ ਕਰਕੇ ਇਹ ਬਣਾਇਆ ਸਭ ਕੁਛ, ਬਥੇਰਾ ਕੁਛ ਬਣਾਇਆ।
ਮਿਹਨਤ ਕਰਕੇ ਬੰਦੇ ਕੋਲ ਜ਼ਿੰਦਗੀ 'ਚ ਇੱਕ ਵਾਰੀ ਮਕਾਨ ਹੀ ਬਣਦਾ ਸਿਰਫ ਪੈਸੇ ਪੂਸੇ ਜੋੜ ਕੇ, ਤੇ ਜਦੋਂ ਇਹ ਦੇਖਿਆ ਮੈਨੂੰ ਲੱਗਦਾ ਵੀ ਇੱਕ ਵਾਰੀ ਤਾਂ ਦਿਲ ਡਿੱਗ ਪਿਆ ਹੋਊਗਾ।
ਮੈਂ ਕਿਹਾ ਲਾੜੀ ਦਾ ਲੱਕ ਹੀ ਟੁੱਟ ਗਿਆ, ਲਾੜੀ ਆਈ ਕਹਿੰਦੇ ਆਂਦੀ ਨਹੀਂ, ਰੋਟੀ ਨਹੀਂ ਖਾਂਦੀ।
ਪੰਜਾਬ ਭਰ ਦੇ ਵਿੱਚ ਹੜ੍ਹਾਂ ਨੇ ਪੂਰੀ ਤਰ੍ਹਾਂ ਕਹਿਰ ਮਚਾਇਆ ਹੋਇਆ ਆ। ਜਿਹੜੀ ਜਗ੍ਹਾ ਦੇ ਉੱਪਰੋਂ ਹੜ੍ਹਾਂ ਨੇ ਪਾਣੀ ਨੀਵਾਂ ਕਰ ਲਿਆ ਆ, ਉਸ ਤੋਂ ਬਾਅਦ ਦੇ ਹੁਣ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾਉਂਦੇ ਆ। ਸਮਾਨ ਚੁੱਕਣ ਦਾ ਵੀ ਸਮਾਂ ਨਹੀਂ ਮਿਲਿਆ ਤੇ ਕਹਿੰਦੇ ਆ ਵੀ ਸਾਰਾ ਸਮਾਨ ਜਿਹੜਾ ਵਾ ਇਹਨਾਂ ਦੇ ਕਮਰਿਆਂ ਦੇ ਨਾਲ ਹੀ ਰੁੜ ਗਿਆ ਤੇ ਹੁਣ ਇਹ ਘਰ ਨਹੀਂ ਬਲਕਿ ਜ਼ਮੀਨ ਦਾ ਇੱਕ ਟੋਟਾ ਹੀ ਰਹਿ ਗਿਆ, ਉਹ ਵੀ ਅੱਧੀ ਜ਼ਮੀਨ ਜਿਹੜੀ ਹੈ ਪਾਣੀ ਦੇ ਵਿੱਚ ਧਸੀ ਹੋਈ ਹੈ।
ਜੀ ਅਸੀਂ ਘਰ ਹੀ ਹੋਇਆ, ਸਾਨੂੰ ਕਹਿੰਦੇ ਵੀ ਇੱਥੋਂ ਨਿਕਲੋ, ਘਰੋਂ ਨਿਕਲੋ, ਨਿਕਲੋ। ਅਸੀਂ ਜਾਨ ਬਚਾ ਅਸੀਂ ਗੁਰਦੁਆਰੇ ਚਲ ਗਏ, ਅਸੀਂ ਗੁਰਦੁਆਰੇ ਰਹੇ ਆ। ਅਸੀਂ ਕੱਲ੍ਹ ਸੱਤੀ, ਅੱਜ ਅੱਠ ਹੀ ਦਿਨ ਆਏ ਘਰ। ਇੰਨੀ ਆ ਨਹੀਂ ਪਵੇ ਵੀ ਸਮਾਨ ਵੀ ਕੱਢੇ, ਵਰਖਾ ਬੜੀ ਲੱਗੀ ਦੀ ਸੀ, ਵਰਖਾ ਨਾਲ ਸਾਡੇ ਕੋਲੋਂ ਨਿਕਲ ਨਹੀਂ ਹੋਏ ਕਿੱਦਾਂ।
ਜਿਵੇਂ ਸਮਾਨ ਸੀਗਾ, ਅਲਮਾਰੀਆਂ ਸੀਗੀਆਂ, ਉਹ ਤੁਹਾਨੂੰ ਮਿਲੀਆਂ ਅੱਗੋਂ ਪਿੱਛੋਂ ਕਿਤੋਂ?
ਨਾ ਨਾ, ਕਿਤੋਂ ਨਹੀਂ ਮਿਲੀਆਂ, ਸਾਨੂੰ ਪਤਾ ਨਹੀਂ ਲੱਗਾ ਕਿੱਥੇ ਆ ਕਿੱਥੇ ਨਹੀਂ।
ਲੱਭੀਆਂ ਹੀ ਨਹੀਂ ਤੁਹਾਨੂੰ?
ਨਾ, ਸਾਨੂੰ ਨੀ ਲੱਭੀਆਂ, ਨਾ ਗੱਡ ਅਲਮਾਰੀ ਲੱਭੀ, ਨਾ ਕੁਛ ਚੀਜ਼ ਕੋਈ ਲੱਭੀ ਨਹੀਂ, ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ। ਰੋਣ ਡਿਆ ਸੀ, ਕਹਿੰਦਾ ਕੀ ਕਰੀਏ, ਇੰਨਾ ਸਮਾਨ ਸਾਡਾ ਬਣੇ ਦਾ, ਇੰਨਾ ਸਮਾਨ ਬਣੇ ਦਾ ਕੋਈ ਹਿਸਾਬ ਹੀ ਨਹੀਂ, ਸਾਰਾ ਸਮਾਨ ਅੰਦਰ ਹੀ ਰਿਹਾ ਹੈ।
ਪੰਜਾਬ ਭਰ ਦੇ ਵਿੱਚ ਹੜ੍ਹਾਂ ਨੇ ਪੂਰੀ ਤਰ੍ਹਾਂ ਕਹਿਰ ਮਚਾਇਆ ਹੋਇਆ ਆ। ਜਿਹੜੀ ਜਗ੍ਹਾ ਦੇ ਉੱਪਰੋਂ ਹੜ੍ਹਾਂ ਨੇ ਪਾਣੀ ਨੀਵਾਂ ਕਰ ਲਿਆ ਆ, ਉਸ ਤੋਂ ਬਾਅਦ ਦੇ ਹੁਣ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾਉਂਦੇ ਆ ਵੀ ਨੁਕਸਾਨ ਹੜ੍ਹਾਂ ਤੋਂ ਬਾਅਦ ਕਿੰਨਾ ਹੋ ਗਿਆ। ਇਸ ਵੇਲੇ ਅਸੀਂ ਰਾਵੀ ਦਰਿਆ ਦੇ ਕੰਢੇ ਦੇ ਉੱਪਰ ਨਵਾਂ ਟਾਂਡਾ ਪਿੰਡ ਦੀ ਹਰੀਜਨ ਬਸਤੀ ਦੇ ਵਿੱਚ ਆ, ਜਿੱਥੇ ਘਰਾਂ ਦੇ ਘਰ ਹੜ੍ਹ ਨੇ ਆਪਣੇ ਨਾਲ ਰੋੜ ਲਏ ਨੇ। ਸਭ ਤੋਂ ਵੱਧ ਇਫੈਕਟ ਜੇ ਏਰੀਆ ਹੋਇਆ ਆ ਤੇ ਇਹ ਏਰੀਆ ਹੋਇਆ। ਇਸ ਵੇਲੇ ਅਸੀਂ ਮਕੌੜਾ ਪੱਤਣ ਤੇ ਇਹ ਨਵਾਂ ਟਾਂਡਾ ਰੋਡ ਬਹਿਰਾਮਪੁਰ ਦੇ ਏਰੀਏ ਦੇ ਵਿੱਚ ਆ, ਜਿੱਥੇ ਸਭ ਤੋਂ ਪਹਿਲਾਂ ਹੜ੍ਹ ਆਏ ਸੀ। ਰਾਵੀ ਦਰਿਆ ਨੇ ਸਭ ਤੋਂ ਪਹਿਲਾਂ ਜਿਹੜੀ ਮਾਰ ਮਾਰੀ ਹੈ ਉਹ ਇਸ ਇਲਾਕੇ ਦੇ ਵਿੱਚ ਮਾਰੀ ਸੀ। ਬਾਰਾਂ ਬਾਰਾਂ ਫੁੱਟ ਤੱਕ ਪਾਣੀ ਇੱਥੋਂ ਲੰਘ ਕੇ ਗਿਆ ਹੈ। ਤੇ ਇਸ ਘਰਾਂ ਦੇ ਹਾਲਾਤ ਤੁਹਾਨੂੰ ਹੁਣ ਦਿਖਾਈਏ ਵੀ ਇਹ ਜਿਹੜਾ ਇਸ ਨਵੇਂ ਟਾਂਡੇ ਪਿੰਡ ਦਾ ਹਰੀਜਨ ਬਸਤੀ ਦਾ ਇਹ ਇੱਕ ਘਰ ਹੈ ਜਿਹੜਾ ਪੂਰੀ ਤਰ੍ਹਾਂ ਹੜ੍ਹ ਦੇ ਵਿੱਚ ਰੁੜ ਗਿਆ ਆ। ਦੋ ਕਮਰਿਆਂ ਦਾ ਘਰ ਸੀਗਾ, ਦਿਹਾੜੀ ਡੱਪੇ ਵਾਲੇ ਬੰਦੇ ਸੀਗੇ ਤੇ ਉਹਨਾਂ ਦੇ ਹਾਲਾਤ ਘਰ ਦੇ ਦੇਖੋ ਕਿ ਇਹਨਾਂ ਨੂੰ ਤਾਂ ਸਮਾਨ ਚੁੱਕਣ ਦਾ ਵੀ ਸਮਾਂ ਨਹੀਂ ਮਿਲਿਆ ਤੇ ਕਹਿੰਦੇ ਆ ਵੀ ਸਾਰਾ ਸਮਾਨ ਜਿਹੜਾ ਵਾ ਇਹਨਾਂ ਦੇ ਕਮਰਿਆਂ ਦੇ ਨਾਲ ਹੀ ਰੁੜ ਗਿਆ ਤੇ ਹੁਣ ਇਹ ਘਰ ਨਹੀਂ ਬਲਕਿ ਜ਼ਮੀਨ ਦਾ ਇੱਕ ਟੋਟਾ ਹੀ ਰਹਿ ਗਿਆ, ਉਹ ਵੀ ਅੱਧੀ ਜ਼ਮੀਨ ਜਿਹੜੀ ਹੈ ਪਾਣੀ ਦੇ ਵਿੱਚ ਧਸੀ ਹੋਈ ਹੈ। ਜਿੱਥੇ ਕਮਰੇ ਬਣੇ ਸੀਗੇ ਉਹ ਤੁਸੀਂ ਹਾਲਾਤ ਦੇਖੋ। ਆ ਸਾਹਮਣੇ ਜਿੱਥੇ ਨਲਕਾ ਲੱਗਾ ਹੋਇਆ ਇੱਥੇ ਬਾਥਰੂਮ ਹੁੰਦਾ ਸੀ ਤੇ ਇਧਰਲੇ ਪਾਸੇ ਦੱਸਦੇ ਆ ਵੀ ਦੋ ਕਮਰੇ ਸੀਗੇ, ਉਹਨਾਂ ਦੇ ਵਿੱਚ ਬੈੱਡ ਲੱਗੇ ਹੋਏ ਸੀ, ਸਾਰਾ ਸਮਾਨ ਸੀਗਾ, ਉਹ ਸਾਰਾ ਸਮਾਨ ਹੁਣ ਇਹਨਾਂ ਨੂੰ ਨਹੀਂ ਮਿਲ ਰਿਹਾ। ਤੇ ਉਸ ਤੋਂ ਬਾਅਦ ਦੇ ਹਾਲਾਤ ਦੇਖੋ ਬਈ ਕਿੰਨੇ ਬੁਰੀ ਤਰ੍ਹਾਂ ਦੇਖੋ ਵੀ ਘਰਾਂ ਦੇ ਹਾਲਾਤ ਨੇ।
ਇੱਥੇ ਇੱਕ ਘਰ ਨਹੀਂ ਬਲਕਿ ਕਈ ਘਰ ਇਦਾਂ ਦੇ ਹੈਗੇ ਨੇ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆਉਣ ਤੋਂ ਬਾਅਦ ਪੂਰੇ ਢਹਿ ਢੇਰੀ ਹੋ ਗਏ। ਇਹ ਦਿਹਾੜੀ ਕਰਨ ਵਾਲਾ ਪਰਿਵਾਰ ਸੀਗਾ ਜਿਨ੍ਹਾਂ ਦਾ ਇਸ ਵੇਲੇ ਸਾਰਾ ਕੁਝ ਖਤਮ ਹੋ ਗਿਆ। ਘਰ ਦੇ ਬੀਜੀ ਸਾਡੇ ਨਾਲ ਨੇ ਤੇ ਸਾਰੀ ਗੱਲਬਾਤ ਕਰਦੇ ਆ। ਦੇਖੋ, ਭਾਂਡੇ ਤੱਕ ਚੁੱਕਣ ਦਾ ਇਹਨਾਂ ਦੇ ਕੋਲੋਂ ਕਹਿੰਦੇ ਵੀ ਸਾਨੂੰ ਸਮਾਂ ਨਹੀਂ ਮਿਲਿਆ, ਵੀ ਜੋ ਜੋ ਇਹ ਸਾਹਮਣੇ ਪਿਆ ਦਿਸ ਰਿਹਾ ਏ ਸਿਰਫ ਉਹੀ ਬਚਿਆ ਤੇ ਬਾਕੀ ਸਾਰਾ ਕੁਝ ਪਾਣੀ ਦੇ ਵਿੱਚ ਰੁੜ ਗਿਆ। ਤਾਂ ਬੀਜੀ, ਇਹ ਕਿੰਨੀ ਕੁ ਤਰੀਕ ਦੀ ਗੱਲ ਹੈ ਜਦੋਂ ਪਾਣੀ ਆਇਆ, ਤੁਸੀਂ ਕੀ ਕਰਦੇ ਸੀਗੇ ਉਦੋਂ ਇੱਥੇ?
ਛੱਬੀ ਤਰੀਕ ਸੀ।
ਅੱਛਾ ਜੀ, ਤੇ ਪੱਚੀ ਨੂੰ ਆਏ ਹੜ੍ਹ।
ਹਾਂ, ਪੱਚੀ ਛੱਬੀ ਨੂੰ, ਪੱਚੀ ਨੂੰ ਆਇਆ।
ਇਹ ਜਦੋਂ ਪਾਣੀ ਇੱਧਰ ਨੂੰ ਆਇਆ, ਧੁੱਸੀ ਟੁੱਟੀ ਹੈ, ਤੁਸੀਂ ਘਰ 'ਚ ਹੀ ਸੀਗੇ ਉਦੋਂ?
ਹਾਂ, ਅਸੀਂ ਘਰ ਹੀ ਹੋਲੇ।
ਅੱਛਾ ਜੀ।
ਹਾਂਜੀ, ਅਸੀਂ ਘਰ ਹੀ ਹੋਲੇ। ਸਾਨੂੰ ਕਹਿੰਦੇ ਵੀ ਇੱਥੋਂ ਨਿਕਲੋ, ਘਰੋਂ ਨਿਕਲੋ, ਨਿਕਲੋ। ਅਸੀਂ ਜਾਨ ਬਚਾ ਅਸੀਂ ਗੁਰਦੁਆਰੇ ਚਲ ਗਏ, ਅਸੀਂ ਗੁਰਦੁਆਰੇ ਰਹੇ ਆ। ਅਸੀਂ ਕੱਲ੍ਹ ਸੱਤੀ, ਅੱਜ ਅੱਠ ਦਿਨ ਆਇਆ ਘਰ ਆਪਣੇ, ਅੱਜ ਆਇਆ ਅਸੀਂ ਘਰ ਆਪਣੇ। ਵੀ ਕਹਿੰਦੇ ਛੇਤੀ ਛੇਤੀ ਨਿਕਲੋ ਇੱਥੋਂ, ਪਾਣੀ ਆ ਗਿਆ, ਪਾਣੀ ਆ ਗਿਆ। ਇੰਨੀ ਆ ਨਹੀਂ ਪਵੇ ਵੀ ਸਮਾਨ ਵੀ ਕੱਢੇ। ਵਰਖਾ ਬੜੀ ਲੱਗੀ ਦੀ ਸੀ, ਵਰਖਾ ਨਾਲ ਸਾਡੇ ਕੋਲੋਂ ਨਿਕਲ ਨਹੀਂ ਹੋਏ ਕਿੱਦਾਂ, ਵਰਖਾ ਨਾਲ ਨਹੀਂ ਨਿਕਲਦਾ ਕਿ ਇਹ ਸਮਾਨ ਕਿਸੇ ਨੂੰ ਕਹੀਏ ਵੀ ਚਲੋ ਕੋਈ ਲੈ ਜੇ, ਟਰੇਲੀ 'ਚ ਪਾ ਕੇ ਲੈ ਜਾਈਏ ਨਾ, ਇਹ ਕਹਿੰਦੇ ਤੁਸੀਂ ਬੰਨ੍ਹ ਲਈਏ, ਤੁਸੀਂ ਬੰਨ੍ਹ ਲਈਏ। ਬਸ ਮੁੰਡਿਆਂ ਨਾਲ ਉੱਤੇ ਸਮਾਨ ਰਹਿ ਗਿਆ। ਇਹਨਾਂ ਨੇ ਇੰਨਾ ਥੋੜ੍ਹਾ ਸੋਚਿਆ ਵੀ ਸਾਡੇ ਇੱਧਰ ਪਾਣੀ ਵੱਜ ਜਾਣਾ।
ਜਦੋਂ ਇਹ ਤੁਹਾਡੇ ਇੱਥੇ ਦੋ ਕਮਰੇ ਸੀਗੇ?
ਹਾਂਜੀ ਹਾਂਜੀ, ਦੋ ਕਮਰੇ ਸੀ।
ਕੀ ਕੀ ਉਹਦੇ ਵਿੱਚ ਸਮਾਨ ਕੀ ਕੀ ਸੀਗਾ?
ਸਮਾਨ ਹੀ ਗੱਡ ਅਲਮਾਰੀ ਸੀ, ਫਰਿੱਜ ਸੀ, ਕੂਲਰ ਸੀ, ਫਿਰ ਉਹ ਹੀ ਚਲਦੀ ਫਿਰਦੀ ਮਸ਼ੀਨ ਸੀ, ਕੱਪੜੇ ਧੋਣ ਵਾਲੀ ਮਸ਼ੀਨ ਸੀ। ਫਿਰ ਗੱਡ ਅਲਮਾਰੀ ਵੀ ਰੁੜ ਗਈ। ਉਹ ਉਹਦੇ ਵਿੱਚ ਕੱਪੜੇ ਉਹਦੇ ਪਾਉਣ ਵਾਲੇ ਉਹ ਵੀ ਨਹੀਂ ਗਲਦੇ, ਉਹ ਜਿਹੜੇ ਪਾਏ ਦੇ ਗਲ 'ਚ ਉਹ ਹੀ ਰਹੇ ਉਹਦੇ ਉਹਦੇ ਵਿੱਚ
ਜਿੰਨੇ ਸਾਰੇ ਸੀਗੇ ਜਿਹੜੇ ਸਭ ਰੁੜ ਗਏ
ਵਿੱਚੇ ਹੀ ਕੱਪੜੇ ਵਿੱਚੇ ਹੀ, ਉਹਨੇ ਵੀ ਨਹੀਂ ਕੱਢੇ।
ਤੇ ਬੈੱਡ ਵੀ ਰੁੜ ਗਿਆ? ਬੈੱਡ ਵੀ ਭਰਿਆ ਸੀਗਾ ਕੱਪੜਿਆਂ ਨਾਲ?
ਹਾਂ, ਭਾਂਡੇ ਨਵੇਂ ਨਵੇਂ ਲਿਆ ਕੇ, ਉਹ ਜਿਹੜੇ
ਇੱਕ ਜਣਾ ਬੋਲਣ ਦਿਓ ਬੀਜੀ, ਤੁਸੀਂ ਉਹਨਾਂ ਨੂੰ ਬੋਲਣ ਦਿਓ।
ਭਾਂਡੇ ਲਏ ਦੇ ਮੁੱਲ, ਜਿਹੜੇ ਸੈੱਟ ਹੁੰਦੇ ਨੇ ਰੋਟੀਆਂ ਖਾਣ ਵਾਲੇ, ਉਹ ਵੀ ਵਿੱਚੇ ਹੀ ਪਾਏ ਦੇ ਨੇ। ਉਹ ਵੀ ਨਹੀਂ ਆ ਵੀ ਵੀ ਅਸੀਂ ਕੱਢ ਲਈਏ। ਬਹੁਤ ਭਾਂਡਾ ਰੱਖੇ ਦਾ, ਇੱਕ ਭਾਂਡਾ ਬੜੀ ਮੁਸ਼ਕਲ ਬਣਦੇ ਨੇ। ਇੰਨੇ ਭਾਂਡੇ ਬਣਾਏ ਦੇ ਬੋਟੀ ਨੇ, ਕੋਈ ਹਿਸਾਬ ਹੀ ਨਹੀਂ।
ਇੱਥੇ ਕਿੰਨੇ ਪਰਿਵਾਰ ਰਹਿੰਦੇ ਸੀਗੇ ਇੱਥੇ ਜੀ? ਕਿੰਨੇ ਕਿੰਨੇ ਕੌਣ ਕੌਣ ਰਹਿੰਦਾ ਸੀ ਇੱਥੇ?
ਸਾਡਾ ਦਿਓਰ ਹੀ ਇੱਥੇ, ਸਾਰਾ ਟੱਬਰ ਇੱਥੇ ਹੀ ਰਹਿੰਦਾ। ਮੇਰੀਆਂ ਕੁੜੀਆਂ ਆਉਂਦੀ ਰਹੀਆਂ ਨਾ, ਉਹ ਅਸੀਂ ਵੀ ਇੱਥੇ ਰਹਿੰਦੇ ਰਹੇ ਹਾਂ। ਅਸੀਂ ਬਹੁਤੇ ਇੱਥੇ ਹੀ ਰਹਿੰਦੇ ਰਹੇ ਹਾਂ, ਅਸੀਂ ਨਹੀਂ ਘਰ ਜਾਂਦੇ ਰਹੇ ਇੰਨੇ ਖਾਸ। ਆਇਆ ਤਾਂ ਉਹ ਵੀ ਵਿਚਾਰਾ ਘਰੋਂ ਹੀ, ਪਰ ਜ਼ਿਆਦਾ ਅਸੀਂ ਇੱਥੋਂ ਆਉਂਦੇ ਰਹੇ ਹਾਂ। ਘਰ ਵੀ ਕੱਚਾ ਟੁੱਟੇ ਦਾ ਟੁੱਟੇ ਪਿਆ ਉਹ ਵੀ।
ਤੇ ਇਹ ਫਿਰ ਜਿੱਦਾਂ ਇਹ ਪਾਣੀ ਆਇਆ, ਜਿੱਦਾਂ ਤੁਹਾਡੇ ਬੈੱਡ ਜਿਵੇਂ ਸਮਾਨ ਸੀਗਾ, ਅਲਮਾਰੀਆਂ ਸੀਗੀਆਂ, ਉਹ ਤੁਹਾਨੂੰ ਮਿਲੀਆਂ ਅੱਗੋਂ ਪਿੱਛੋਂ ਕਿਤੋਂ ਫਿਰ?
ਨਾ ਨਾ, ਕਿਤੋਂ ਨਹੀਂ ਮਿਲੀਆਂ ਸਾਨੂੰ, ਪਤਾ ਨਹੀਂ ਲੱਗਾ ਕਿੱਥੇ ਹੈ ਕਿੱਥੇ ਨਹੀਂ।
ਲੱਭੀਆਂ ਹੀ ਨਹੀਂ ਤੁਹਾਨੂੰ? ਨਹੀਂ ਲੱਭੀਆਂ ਹੀ ਨਹੀਂ ਤੁਹਾਨੂੰ?
ਨਾ, ਸਾਨੂੰ ਨੀ ਲੱਭੀਆਂ, ਨਾ ਗੱਡ ਅਲਮਾਰੀ ਲੱਭੀ, ਨਾ ਕੁਛ ਚੀਜ਼ ਕੋਈ ਲੱਭੀ ਨਹੀਂ, ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ।
ਹੋਰ ਕੀ ਇਹਦੇ ਘਰ ਵਿੱਚ ਬਣਿਆ ਸੀਗਾ ਇੱਥੇ? ਜਿਵੇਂ ਇੱਥੇ ਆ ਬਾਥਰੂਮ ਸੀਗਾ,
ਆਹ ਇਹ ਬਾਥਰੂਮ ਸੀ, ਹਾਂ ਇਹ ਬਾਥਰੂਮ, ਇਹ ਰਸੋਈ ਸੀ ਭਾਈ ਦੀ।
ਤੇ ਇਹ ਰਸੋਈ ਸੀਗੀ ਇਹ ਪਿੱਛੇ, ਆ ਜਿਹੜੇ ਭਾਂਡੇ ਸਾਹਮਣੇ ਦਿਖਣ ਦੇ ਬਸ ਇਹੋ ਹੀ ਆ।
ਇਹ ਰਸੋਈ ਸੀ ਆ। ਇਹ ਇਹ ਅੱਗੋਂ ਧੱਕਾ ਲੱਗੇ ਦਾ ਤੇ ਉੱਥੋਂ ਨਿਕਲ ਕੇ ਇੱਥੇ ਆ ਗਈ ਦੀ ਹੈ।
ਨਹੀਂ ਨਹੀਂ, ਉਹ ਕੁੰਡੇ ਤੋਂ ਲਾਈ ਸੀ, ਉਹ ਟੰਗੀ ਦੀ ਨਹੀਂ ਤਾਂ ਤਾਂ ਟੰਗੀ ਦੀ।
ਅੱਛਾ ਅੱਛਾ ਅੱਛਾ, ਟੰਗੀ ਦੀ ਸੀ ਤਾਂ ਫਿਰ ਇਹੋ ਹੀ ਬਚਿਆ, ਇਹੋ ਬਚਿਆ ਬਸ, ਇਹੋ ਹੀ ਆ ਲੱਭਣ ਡਿਆ ਜਿਹੜਾ ਸਾਹਮਣੇ, ਬਸ ਇਹੋ ਹੀ।
ਮਤਲਬ ਆ ਜਿਹੜਾ ਸਮਾਨ ਦਿਸਦਾ ਪਿਆ ਬਸ ਇਹੋ ਬਚਿਆ ਘਰ 'ਚ।
ਉਹ ਮੁੰਡਾ ਕਹਿੰਦਾ ਇਹ ਵੀ ਨਹੀਂ ਚੁੱਕਣਾ, ਅਸੀਂ ਕੀ ਕਰਨਾ, ਰੋਣ ਡਿਆ ਸੀ, ਕਹਿੰਦਾ ਕੀ ਕਰੀਏ।
ਇੰਨਾ ਸਮਾਨ ਸਾਡਾ ਬਣੇ ਦਾ, ਇੰਨਾ ਸਮਾਨ ਬਣੇ ਦਾ, ਕੋਈ ਹਿਸਾਬ ਹੀ ਨਹੀਂ। ਸਾਰਾ ਸਮਾਨ ਅੰਦਰ ਹੀ ਰਿਹਾ ਹੈ।
ਕਈ ਵਾਰੀ ਹੁੰਦਾ ਵੀ ਚਲੋ ਗਹਿਣੇ ਗੱਟਾ ਵੀ ਰੱਖਿਆ ਹੁੰਦਾ ਵਾ ਅਲਮਾਰੀਆਂ ਅਲਮੂਰੀਆਂ 'ਚ, ਹੈਗਾ ਸੀਗਾ ਕਿ ਜਾਂ?
ਗਹਿਣਾ ਗੱਟਾ ਨਹੀਂ, ਗਹਿਣਾ ਉਹਦਾ
ਆਹੋ, ਹੈ ਸੀ ਨੱਥ ਸੀ ਖਰੇ ਲਾੜੀ ਦੀ।
ਨਾਤੇ ਪਤਾ ਨਹੀਂ ਕੱਢੀ ਕਿ ਜਾਂ ਨਹੀਂ, ਉਹਨਾਂ ਨੇ ਅਸੀਂ ਪੁੱਛਿਆ ਨਹੀਂ, ਹਾਂ ਨਹੀਂ ਪੁੱਛਿਆ ਵਹੁਟੀ ਨੂੰ।
ਉਹਨੂੰ।
ਹਾਂਜੀ।
ਇਹ ਫਿਰ ਅਹ, ਕੀ ਕੰਮ ਕਰਦੇ ਨੇ ਤੁਹਾਡੇ ਜਿਹੜਾ ਦਿਓਰ ਨੇ?
ਦਿਹਾੜੀ ਲਾਉਂਦੇ ਆ ਸਾਰੇ, ਦਿਹਾੜੀ ਲਾਉਂਦੇ ਆ ਸਾਰੇ, ਦਿਹਾੜੀ ਤੱਪਾ ਵਾਲੇ ਨੇ ਸਾਰੇ।
ਦਿਹਾੜੀ ਲਾਉਂਦੇ। ਹੂੰ। ਇਹ ਬਣਾਇਆ ਕਦੋਂ ਸੀਗਾ ਘਰ ਇਹ ਵਾਲਾ?
ਇਹ ਦਸ ਕੁ ਸਾਲ ਹੋ ਗਏ ਬਣਾਏ ਦੇ।
ਦਸ ਸਾਲ।
ਹਾਂਜੀ, ਦਸ।
ਕਦੀ ਦਸਾਂ ਸਾਲਾਂ 'ਚ ਪਹਿਲਾਂ ਪਾਣੀ ਇਦਾਂ ਨਹੀਂ ਸੀ ਆਇਆ ਕਦੀ?
ਨਾ ਨਾ, ਅਠਾਈ ਸਾਲ, ਅਠਾਈਆਂ, ਜਦੋਂ
ਨਹੀਂ, ਪਹਿਲਾਂ ਤਾਂ
ਅਠਾਸੀ 'ਚ।
ਅਠਾਸੀ ਚ ਪਿਆ ਸੀ ਤੇ ਉਦੋਂ ਨਹੀਂ ਬਣੇ ਦਾ ਘਰ, ਉਦੋਂ ਨਹੀਂ ਬਣੇ ਦਾ, ਇਹ ਹੁਣ ਬਣਿਆ ਘਰ। ਇਹ ਜੇ ਦਸ ਸਾਲ ਹੋ ਗਿਆ ਕਰਕੇ ਬਣੇ ਦੇ, ਉਦੋਂ ਨਹੀਂ ਪਾਣੀ ਆਇਆ, ਇਹ ਹੁਣ ਹੀ ਆਇਆ ਪਾਣੀ।
ਤੇ ਫਿਰ ਤੁਸੀਂ ਇਹ ਪਰਿਵਾਰ ਰਹਿੰਦਾ ਕਿੱਥੇ ਪਿਆ ਜੀ ਸਾਰਾ?
ਆਹ ਸਾਡਾ ਪਰਲੇ ਘਰ ਆ ਤੇ ਉਹ ਸਹੁਰੇ ਚਲ ਗਿਆ। ਲਾੜੀ ਰੋਂਦੀ ਬੜੀ ਸੀ, ਘਰ ਦੇ ਦੇ ਕੇ ਉਹ ਸਹੁਰੇ ਲੈ ਗਿਆ, ਉਹਦੇ ਪੇਕੀਏ ਆਏ ਤੇ ਲੈ ਕੇ ਚਲ ਗਏ ਉਹਨੂੰ।
ਕੋਈ ਪ੍ਰਸ਼ਾਸਨ ਜਾਂ ਕੋਈ ਆਇਆ, ਕੋਈ ਸੀਨੀਅਰ ਅਧਿਕਾਰੀ ਇੱਥੇ ਵੀ ਚਲੋ ਕੋਈ ਨਹੀਂ ਬਣਾ ਦਿੰਨੇ, ਕਿਸੇ ਨੇ ਕੋਈ ਗੱਲਬਾਤ ਕੀਤੀ ਆ ਕੇ ਕਿਸੇ ਨੇ?
ਕੋਈ ਗ- ਆਏ ਸਾਰੇ ਆ, ਪਰ ਗੱਲ ਕਿਸੇ ਨੇ ਨਹੀਂ ਕੀਤੀ ਬਣਾਉਣ ਦੀ।
ਉਹ ਮੈਂਬਰ ਸਰਪੰਚ ਨਾਲ ਕੀਤੀ ਆ ਉਹਨਾਂ ਨੇ, ਕਹਿੰਦੇ ਬਣਾ ਦਾਂਗੇ।
ਹਾਂ, ਉਹ ਕਹਿੰਦੇ ਵੀ ਤੁਹਾਨੂੰ ਪੰਜ ਪੰਜ ਮਰਲੇ ਤੁਹਾਨੂੰ ਦਵਾਵਾਂਗੇ, ਤੁਸੀਂ ਸਰਪੰਚ ਨਾਲ ਸ- ਉਹਦੀ ਚੌਕਰੇ ਵਾਲੇ ਨਾਲ ਸੈੱਟ ਕਰਿਓ ਗੱਲਬਾਤ ਤੇ ਉੱਥੇ ਤੁਹਾਨੂੰ ਬਣਾ ਦਾਂਗੇ, ਫਿਰ ਤੁਹਾਨੂੰ ਪੰਜ ਪੰਜ ਕਮਰੇ ਅ, ਤੁਹਾਨੂੰ ਲੈ ਕੇ ਦਿਆਂ ਇਹ ਜਗ੍ਹਾ।
ਇਹ ਕਿੰਨੀ ਜਗ੍ਹਾ ਸੀਗੀ ਉਹਦਾ ਸਾਰੀ ਇਹ?
ਸਾਡੀ ਇਹ ਨਾ ਨਾ, ਵਾਦੀ ਹੀ ਵਾਦੀ ਵਾਦੀ।
ਤਿੰਨ ਪੰਜ ਪੰਜ ਮਰਲੇ ਤੋਂ ਵੱਧ ਸੀਗੀ। ਤੇ ਹੈ ਕਿੱਥੋਂ ਤੱਕ ਸੀਗੀ ਉਹ, ਜਿੱਥੋਂ ਤੱਕ ਪਿੱਲਰ ਹੈ ਕਿ ਉਸ ਤੋਂ ਵੀ ਅੱਗੇ?
ਉਹ ਪੱਲਰ ਸਿੱਧਾ, ਪਿੱਲਰ ਸਿੱਧਾ।
ਹਾਂ।
ਹਾਂਜੀ, ਪਿੱਲਰ ਸਿੱਧਾ ਹੀ ਜਗ੍ਹਾ।
ਤੇ ਜਦੋਂ ਇਹ ਢਏ ਆ ਉਦੋਂ ਵੇਖੇ ਤੁਸੀਂ ਅੱਖੀ ਵੀ ਕਿੱਦਾਂ?
ਨਹੀਂ, ਇਹ ਮੁੰਡਿਆਂ ਨਾਲ ਦੇਖੇ ਜਿਹੜੇ ਕੋਠਿਆਂ ਤੇ ਚੜੇ ਦੇ ਸੀ। ਅੱਜ ਤੇ ਗੁਰਦੁਆਰੇ ਸੀ, ਕਹਿੰਦੇ ਰਾਤ ਦੇ ਇੱਕ ਵਜੇ ਡਿੱਗਿਆ, ਡੇਢ ਵਜੇ ਗੜ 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 ਹੋ ਗਿਆ। ਕਹਿੰਦੇ ਸਾਡਾ ਸਾਡਾ ਲੱਕ ਟੁੱਟ ਗਿਆ। ਅਸੀਂ ਕਿਹਾ ਸਾਡਾ ਘਰ ਗਿਆ ਕੁੜੀਏ, ਸਮਾਨ ਹੀ ਕੱਢ ਲੈਂਦੀ। ਕਹਿੰਦੀ ਕੀ ਕੱਢਣਾ, ਵਰਖਾ ਬੜੀ, ਬਹੁਤ ਵਰਖਾ ਸੀ, ਕੀ ਕਰਨਾ। ਕਿਤੇ ਗਿਰ ਗਏ, ਕਿਤੇ ਕੋਠਿਆਂ ਤੇ ਚਾਰ ਸਰਦੀ ਧੱਕੇ ਮਾਰ ਕੇ ਕਿਤੇ। ਨਾ ਜੀ, ਕੁਛ ਨਹੀਂ ਨਿਕਲਿਆ।
ਤਿਲਕ ਤਿਲਕ ਕੇ
ਕਈ ਵਾਰੀ ਹੁੰਦਾ ਵੀ ਬੰਦੇ ਨੂੰ ਬਣਾਉਂਦਾ, ਮਿਹਨਤ ਕਰਕੇ ਬਣਾਇਆ ਹੁੰਦਾ।
ਬੜੀ ਮਿਹਨਤ ਕਰਕੇ, ਬੜੀ ਮਿਹਨਤ ਕੀਤੀ ਮੁੰਡਿਆਂ ਨੇ, ਮਿਹਨਤ ਕਰ ਕਰਕੇ ਇਹ ਬਣਾਇਆ ਸਭ ਕੁਛ, ਬਥੇਰਾ ਕੁਛ ਬਣਾਇਆ ਨਹੀਂ।
ਮਿਹਨਤ ਕਰਕੇ ਬੰਦੇ ਕੋਲ ਜ਼ਿੰਦਗੀ 'ਚ ਇੱਕ ਵਾਰੀ ਮਕਾਨ ਹੀ ਬਣਦਾ ਸਿਰਫ ਪੈਸੇ ਪੂਸੇ ਜੋੜ ਕੇ। ਤੇ ਜਦੋਂ ਇਹ ਦੇਖਿਆ ਮੈਨੂੰ ਲੱਗਦਾ ਵੀ ਇੱਕ ਵਾਰੀ ਤਾਂ ਦਿਲ ਡਿੱਗ ਪਿਆ ਹੋਊਗਾ।
ਮੈਂ ਕਿਹਾ ਲਾੜੀ ਦਾ ਲੱਕ ਹੀ ਟੁੱਟ ਗਿਆ। ਲਾੜੀ ਆਈ, ਕਹਿੰਦੇ ਆਂਦੀ ਨਹੀਂ, ਰੋਟੀ ਨਹੀਂ ਖਾਂਦੀ, ਰੋਟੀ ਨਹੀਂ ਖਾਂਦੀ।
ਹੂੰ।
ਅਸੀਂ ਕਿਹਾ ਪੇਕੇ ਭੇਜ ਦਿੱਤੀ, ਅਸੀਂ ਕਿਹਾ ਚੱਲ ਤੂੰ ਉੱਥੇ ਦੋ ਦਿਨ ਰਹਿ, ਕੋਈ ਨਹੀਂ, ਦਿਲ ਹੋਰ ਦੀ ਹੋਰ ਹੋ ਜਾਂਦਾ। ਉੱਥੇ ਭੇਜੀ, ਫਿਰ ਕਹਿੰਦੀ ਦੀਦੀ ਮੈਂ ਆਉਣਾ ਆ ਘਰ। ਮੈਂ ਨਹੀਂ, ਤੂੰ ਨਹੀਂ ਆਈ ਤੇ।
ਇਹ ਹੜ੍ਹਾਂ ਤੇ ਬਾਅਦ ਦੇ ਪ੍ਰਭਾਵ ਆ ਅਜੇ ਹੌਲੀ ਹੌਲੀ ਆ ਰਿਹਾ। ਦੇਖੋ ਵੀ ਆ ਫੁੱਟ ਫੁੱਟ ਰੇਤਾ ਇਹਨਾਂ ਦੇ ਘਰ ਦੇ ਵਿੱਚ ਚੜੀ ਹੋਈ ਹੈ ਤੇ ਗਾਰਾ ਪੂਰਾ ਚੜਿਆ ਹੋਇਆ, ਤੇ ਹੁਣ ਤਾਂ ਘਰ ਨਹੀਂ ਬਲਕਿ ਇਹ ਸਿੱਧਾ ਹੀ ਹੁਣ ਜਗ੍ਹਾ ਹੀ ਰਹਿ ਗਈ ਆ। ਇਹ ਕਹਿੰਦੇ ਪੰਜ ਮਰਲੇ ਤੋਂ ਵੱਧ ਆ ਇਹਨਾਂ ਦਾ ਘਰ ਸੀਗਾ। ਤੇ ਇਹ ਹਾਲਾਤ ਦੇਖੋ ਹੁਣ ਇਧਰਲੇ ਪਾਸੇ ਇਹਨਾਂ ਦਾ ਇਹ ਬਾਥਰੂਮ ਬਣਿਆ ਸੀਗਾ ਤੇ ਪਿਛਲੇ ਪਾਸੇ ਦੋ ਕਮਰੇ ਬਣਾਏ ਸੀਗੇ।
ਦਿਹਾੜੀ ਕਰਨ ਵਾਲਾ ਪਰਿਵਾਰ ਹੈ, ਬੜੀ ਮਿਹਨਤ ਨਾਲ ਕਹਿੰਦੇ ਵੀ ਇਹਨਾਂ ਨੇ ਇਹ ਮਕਾਨ ਬਣਾਇਆ ਸੀ। ਇਹ ਪੂਰਾ ਮਕਾਨ ਇਸ ਵੇਲੇ ਢਹਿ ਢੇਰੀ ਹੋ ਗਿਆ ਹੈ। ਬਹੁਤ ਜ਼ਿੰਦਗੀ ਦੇ ਵਿੱਚ ਔਖਾ ਹੁੰਦਾ ਵੀ ਸਿਰਫ ਇੱਕ ਮਕਾਨ ਹੀ ਬੰਦੇ ਤੋਂ ਆ ਜਾ ਕੇ ਬਣਦਾ, ਤੇ ਜੇ ਉਹ ਵੀ ਇਸ ਤਰੀਕੇ ਨਾਲ ਹੜ੍ਹਾਂ ਦੇ ਵਿੱਚ ਜਾਂ ਫਿਰ ਇਸ ਤਰੀਕੇ ਦੇ ਡਿਜ਼ਾਸਟਰ ਜਿਹੜੇ ਆਉਂਦੇ ਨੇ ਉਹਨਾਂ ਵਿੱਚ ਰੁੜ ਜਾਵੇ, ਤਾਂ ਫਿਰ ਇਸ ਤੋਂ ਵੱਡਾ ਕੋਈ ਦੁੱਖ ਨਹੀਂ ਹੋ ਸਕਦਾ ਵੀ ਜਿਹੜਾ ਬੰਦੇ ਨੇ ਇੱਕ ਇੱਕ ਇੱਟ ਬੜੀ ਇਮਾਨਦਾਰੀ ਦੇ ਨਾਲ ਜਾਂ ਫਿਰ ਮਿਹਨਤ ਕਰਕੇ ਇਹ ਬਣਾਈ ਹੋਵੇ, ਤਾਂ ਜੇ ਇੱਦਾਂ ਦੇ ਹਾਲਾਤ ਹੋ ਜਾਣ ਤਾਂ ਉਹ ਬੰਦਾ ਬਹੁਤ ਉੱਠਣਾ ਮੁਸ਼ਕਲ ਹੋ ਜਾਂਦਾ। ਇੱਕ ਵਾਰੀ ਜਦੋਂ ਇੱਦਾਂ ਦੇ ਹਾਲਾਤ ਆ ਜਾਣ। ਰੇਤਾ ਬਹੁਤ ਜ਼ਿਆਦਾ ਚੜ੍ਹ ਗਈ ਆ, ਇਹ ਉੱਥੋਂ ਤੱਕ ਮਕਾਨ ਸੀਗਾ ਪੂਰਾ। ਜਦੋਂ ਇੱਧਰੋਂ ਧੁੱਸੀ ਬੰਨ ਰਾਵੀ ਦਰਿਆ ਨੇ ਜ਼ੋਰ ਮਾਰਿਆ ਤਾਂ ਧੁੱਸੀ ਬੰਨ ਟੁੱਟਿਆ ਇੱਥੋਂ ਦੇ ਏਰੀਏ ਦਾ, ਤੇ ਇਹ ਸਾਰਾ ਪਾਣੀ ਦੇਖੋ ਅਜੇ ਵੀ ਇਸ ਜਗ੍ਹਾ ਦੇ ਉੱਪਰ ਹੈਗਾ ਆ। ਪਾਣੀ ਅਜੇ ਦੱਸਦੇ ਆ ਵੀ ਇਹ ਪਾਣੀ ਦਸ ਦਸ ਫੁੱਟ ਅਜੇ ਵੀ ਜਿਹੜਾ ਸਾਹਮਣੇ ਦੇਖ ਰਹੇ ਹੋ, ਤੇ ਇਸ ਤੋਂ ਵੀ ਵੱਧ ਪਾਣੀ ਜਿਹੜਾ ਵਾ ਇਸ ਏਰੀਏ ਦੇ ਵਿੱਚ ਆਇਆ ਸੀ, ਫਿਰ ਗਿਆ ਸੀ। ਤੇ ਇਹਨਾਂ ਦੇ ਕੋਲੋਂ ਸਮਾਂ ਵੀ ਨਹੀਂ ਲੱਗਿਆ ਵੀ ਅੰਦਰ ਬੈੱਡ ਜਿਹੜੇ ਆ ਉਹ ਕੱਢ ਲਏ ਜਾਣ ਬਾਹਰ, ਜਾਂ ਫਿਰ ਜਿਹੜੀਆਂ ਅਲਮਾਰੀਆਂ ਨੇ ਬੈੱਡ ਭਰੇ ਕੱਪੜਿਆਂ ਦੇ ਨਾਲ ਉਹ ਕਹਿੰਦੇ ਰੁੜ ਗਏ ਨੇ, ਅਲਮਾਰੀਆਂ ਭਰੀਆਂ ਕੱਪੜੇ ਦੇ ਨਾਲ ਉਹ ਸਾਰੀਆਂ ਰੁੜ ਚੁੱਕੀਆਂ ਨੇ। ਇਸ ਵੇਲੇ ਇਸ ਪਰਿਵਾਰ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਮਦਦ ਦੀ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਸੇਵਾ ਕਰ ਰਹੀਆਂ ਨੇ, ਪਰ ਹੜ੍ਹ ਤੋਂ ਬਾਅਦ ਦੇ ਜਿਹੜੇ ਪ੍ਰਭਾਵ ਨੇ ਉਹ ਬਹੁਤ ਦੇਖਣੇ ਬਹੁਤ ਜ਼ਿਆਦਾ ਇਫੈਕਟਿਵ ਹੋਣਗੇ। ਜਿਹੜੇ ਲੋਕ ਸੇਵਾ ਕਰਨੀ ਚਾਹੁੰਦੇ ਆ, ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜੋ ਤੇ ਇਹਨਾਂ ਦਾ ਜਿਹੜਾ ਸਾਥ ਹੈ ਉਹ ਤੁਸੀਂ ਦੇ ਕੇ ਤੇ ਇਹਨਾਂ ਦੇ ਮਕਾਨ ਦੁਬਾਰਾ ਤੋਂ ਖੜ੍ਹੇ ਕਰ ਸਕਦੇ ਹੋ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.